ਮੈਂ ਕੈਨੇਡਾ ਸਰਕਾਰ ਤੋਂ ਲਾਇਸੈਂਸ ਲਿਆ ਹੋਇਆ ਇਮੀਗ੍ਰੇਸ਼ਨ ਦਾ, ਅਸੀਂ ਸਰਕਾਰ ਵੱਲੋਂ ਆਥੋਰਾਈਜ਼ਡ ਹਾਂ, ਅਸੀਂ ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ, ਅਸੀਂ ਆਰ ਸੀ ਆਈ ਸੀ ਹਾਂ।
ਹੂੰ ਹੂੰ ਹੂੰ
ਪਰਮਾਤਮਾ ਦੀ ਕਿਰਪਾ ਨਾਲ ਉੱਥੇ ਸਾਰਾ ਕੰਮ ਬਹੁਤ ਜ਼ਿਆਦਾ ਬਿਜ਼ੀ ਆ, ਉੱਥੇ ਤਾਂ ਗੱਲ ਕਰਨ ਦੇ ਵੀ ਪੈਸੇ ਮਿਲਦੇ ਆ।
ਅੱਛਾ, ਗੱਲ ਕਰਨ ਦੇ ਵੀ ਪੈਸੇ ਮਿਲਦੇ ਆ?
ਹਾਂਜੀ, ਕੈਨੇਡਾ ਦੇ ਵਿੱਚ ਤੁਸੀਂ ਲਾਇਸੈਂਸ ਕੰਸਲਟੈਂਟ ਨਾਲ ਗੱਲ ਕਰਨੀ ਆ, ਮਿਨੀਮਮ ਪੰਜਾਹ ਪੈਂਤੀ ਡਾਲਰ ਤੋਂ ਲੈ ਕੇ ਸੌ ਡਾਲਰ ਤੱਕ ਲੋਕੀ ਫੀਸ ਅੱਧੇ ਘੰਟੇ ਦਾ ਪੇ ਕਰਦੇ ਆ ਤੇ ਦਿਨ ਦੀਆਂ ਸਲੋਟਾਂ ਬੁੱਕ ਹੋਈਆਂ ਰਹਿੰਦੀਆਂ ਨੇ।
ਹੂੰ ਹੂੰ
ਇਹ ਤਾਂ ਸਾਡਾ ਘਰ ਹੈ ਪੰਜਾਬ, ਅਸੀਂ ਵਾਰ-ਵਾਰ ਉਹਦੇ ਆਉਣਾ ਹੀ ਹੁੰਦਾ ਵਾ। ਤਾਂ ਹੀ ਲੋਕਾਂ ਨੂੰ ਕਹਿੰਦੇ ਭਾਈ ਡਰੋ ਨਾ, ਅੱਜ ਨੈਗੇਟਿਵਿਟੀ ਹੈ, ਕੱਲ੍ਹ ਫਿਰ ਪੋਜ਼ੀਟਿਵਿਟੀ ਹੋ ਜਾਣੀ ਆ। ਕਿਤੇ ਕਿਸੇ ਦੇ ਮਗਰ ਲੱਗ ਕੇ ਆਪਣੇ ਬੱਚੇ ਦਾ ਫਿਊਚਰ ਨਾ ਮਾਰ ਦਿਓ।
ਤੁਸੀਂ ਉੱਥੇ ਰਹੇ ਹੋ ਤਾਂ ਮੈਂ ਸਿੱਧਾ ਤੁਹਾਨੂੰ ਪੁੱਛਦਾ ਵੀ ਹੁਣ ਪੀਆਰ ਦੇ ਰੂਲਸ ਜਿਹੜੇ ਨੇ ਉਹ ਬੜੇ ਔਖੇ ਹੋ ਗਏ, ਕਹਿੰਦੇ ਵੀ ਪੀਆਰ ਬੜੀ ਔਖੀ ਮਿਲ ਰਹੀ ਹੈ।
ਦੇਖੋ, ਜਿਹੜੀ ਲੋਕਾਂ ਨੇ ਕੀ ਦੇਖਿਆ ਵੀ ਕਰੋਨੇ 'ਚ ਜਿਵੇਂ ਸਰਕਾਰ ਨੇ ਟੌਫੀਆਂ ਵਾਂਗ ਪੀਆਰ ਵੰਡੀ ਆ ਨਾ, ਉੱਦਾਂ ਹੀ ਕੈਨੇਡਾ ਸਾਰੀ ਜ਼ਿੰਦਗੀ ਪੀਆਰ ਰਹੂਗੀ?
ਪੀਆਰ ਵੰਡੀ,
ਨਹੀਂ।
ਲੱਕੀ ਡਰਾਅ ਬੜੇ ਨਿਕਲੇ ਉਦੋਂ ਤਾਂ ਲੋਕਾਂ ਦੇ।
ਉਦੋਂ ਤਾਂ ਲੋਕੀ ਕਹਿ ਲਓ ਵੀ ਘਰੋਂ ਉੱਠ ਕੇ ਆਇਆ, ਉਹ ਚਲੋ ਮੇਰੀ ਪੀਆਰ ਪਾ ਦੇ, ਉਹਨੂੰ ਪੀਆਰ ਮਿਲ ਗਈ।
ਪੀਆਰ ਮਿਲ ਗਈ।
ਪੜ੍ਹ ਕੇ ਹਟਿਆ, ਉਹਨੂੰ ਪੀਆਰ ਮਿਲ ਗਈ।
ਹੂੰ
ਤਾਂ ਲੋਕਾਂ ਨੇ ਬੜਾ ਲਾਈਟ ਲੈ ਲਿਆ ਸੀਗਾ। ਉਹ ਤੋਂ ਪਹਿਲਾਂ ਵੀ ਪੀਆਰ ਕੈਨੇਡਾ 'ਚ ਔਖੀ ਹੀ ਸੀਗੀ, ਪਰ ਕੀ ਹੋਇਆ, ਸੋਸ਼ਲ ਮੀਡੀਆ ਇੱਕਦਮ ਬੂਮ ਹੋਇਆ ਉੱਨੀ ਵੀਹ ਤੋਂ ਬਾਅਦ ਤੇ ਕਰੋਨੇ 'ਚ ਸਾਰੇ ਫ੍ਰੀ ਵੀ ਸੀ ਇੰਡੀਆ ਦੇ ਵਿੱਚ, ਸਭ ਨੂੰ ਲੱਗਿਆ ਵੀ ਲੈ ਪੀਆਰ ਲੈਣੀ ਬੜੀ ਸੌਖੀ, ਚਲੋ ਕੈਨੇਡਾ।
ਹੂੰ
ਜਦੋਂ ਸਾਡੇ ਲੋਕਾਂ ਨੇ ਕਹਿ ਲਓ ਵੀ ਧੁੱਕੀ ਕੱਢਤੀ ਹਰ ਚੀਜ਼ ਦੀ, ਗਾਹ ਜ਼ਿਆਦਾ ਪਾਤਾ ਸੋਸ਼ਲ ਮੀਡੀਆ ਤੇ, ਸਰਕਾਰ ਨੇ ਫਿਰ ਚੂੜੀ ਕੱਸਤੀ।
ਹੂੰ
ਪੀਆਰ ਕੈਨੇਡਾ 'ਚ ਹੋਣੀ ਆ, ਬਟ ਹੋਣੀ ਕਿਹਨਾਂ ਦੀ ਆ? ਜਿਹੜੇ ਫੋਕਸਡ ਨੇ, ਜਿਹੜੇ ਸਕਿਲਡ ਨੇ, ਜਿਹੜੇ ਉੱਥੇ ਲੱਗੇ ਹੋਏ ਡੈਡੀਕੇਟਿਡ ਕੰਮ ਕਰੀ ਜਾ ਰਹੇ ਨੇ। ਇਹਨਾਂ ਨੇ ਹੌਲੀ ਹੌਲੀ ਸਾਰੇ ਪੀਆਰ ਕਰ ਲੈਣੇ। ਲਿਬਰਲਸ ਆਈ ਆ, ਇਹਨਾਂ ਨੇ ਸਭ ਨੂੰ ਪੀਆਰ ਹੌਲੀ ਹੌਲੀ ਸਟੈਪ ਬਾਏ ਸਟੈਪ ਦੇ ਦੇਣੀ, ਐਜ਼ ਲੌਂਗ ਐਜ਼ ਤੁਸੀਂ ਲਾਅ ਫੋਲੋ ਕਰ ਰਹੇ ਹੋ, ਤੁਸੀਂ ਸਕਿੱਲ ਦੇ ਵਿੱਚ ਐਕਸਪਰਟ ਹੋਏ ਪਏ ਹੋ, ਤੁਸੀਂ ਲੈਂਗੁਏਜ ਜਾਣਦੇ ਹੋ, ਸਲੋ ਐਂਡ ਸਟੱਡੀ ਸਾਰੇ ਡਨ ਹੋ ਜਾਣਗੇ।
ਪੰਜਾਬੀ ਲਈ ਵੀ ਖੁਸ਼ੀ ਦੀ ਗੱਲ ਹੈ,
ਵੀਰੇ ਬਹੁਤ ਖੁਸ਼ੀ ਦੀ ਗੱਲ ਆ।
ਨਹੀਂ ਤਾਂ ਪੰਜਾਬੀ ਤਾਂ ਡਰੇ ਫਿਰਦੇ ਸੀ।
ਯਾਰ, ਟਰੰਪ ਦਾ ਦਬਕਾ ਸਾਰੇ ਪਾਸੇ ਹੋ ਗਿਆ।
ਹੂੰ
ਟਰੰਪ ਨੇ ਕਿੱਦਾਂ ਡਿਪੋਰਟ ਕੀਤੇ ਹਨਾ, ਤਾਂ ਸਭ ਨੂੰ ਐਂ ਲੱਗਿਆ ਵੀ ਕੈਨੇਡਾ ਦੇ ਵਿੱਚ ਵੀ ਜੇ ਸਰਕਾਰ ਬਦਲ ਗਈ, ਉੱਥੋਂ ਵੀ ਬੈਗ ਪੈਕ ਹੋਣਗੇ।
ਹੂੰ ਇਹ ਡਿਪੋਰਟ ਵਾਪਸ ਭੇਜਣਗੇ।
ਲਿਬਰਲ ਸਰਕਾਰ ਜਿੱਤੇ ਦੀ ਖੁਸ਼ੀ ਕੈਨੇਡਾ 'ਚ ਘੱਟ, ਪੰਜਾਬ 'ਚ ਜ਼ਿਆਦਾ ਹੋਈ ਆ, ਵੀ ਭਾਈ ਸ਼ੁਕਰ ਹੈ ਵੀ ਦੂਜਾ ਟਰੂਡੋ ਆ ਗਿਆ, ਸਾਡਾ ਕੁਝ ਬਣ ਜੂਗਾ।
ਪੰਜਾਬ 'ਚ ਜ਼ਿਆਦਾ ਹੋਈ ਹੈ। ਹੂੰ
ਵੀ ਇਹ ਦੇਖੋ, ਹੁਣ ਥੋੜ੍ਹਾ ਸਖਤਾਈ ਹੋਈ ਆ, ਪੀਆਰ ਇਹਨਾਂ ਨੇ ਕਹਿ ਲਓ ਥੋੜ੍ਹੀ ਜਿਹੀ ਘੀਸੀਆਂ ਪਵਾ ਕੇ ਦੇਣੀ ਹੈ ਵੀ ਤਾਂ ਕਿ ਲੋਕਾਂ ਨੂੰ ਵੈਲਿਊ ਰਹੇ। ਪਹਿਲਾਂ ਕੀ ਹੋ ਗਿਆ, ਲੋਕੀ ਨੂੰ ਐਂ ਲੈ ਗਏ ਸੀ ਵੀ ਲੈ ਕੈਨੇਡਾ ਦੀ ਪੀਆਰ ਹੀ ਆ।
ਅੱਠ ਅੱਠ ਬੈਂਡ ਕਹਿੰਦੇ ਵੀ ਬੱਚੇ ਹੁਣ ਲੈਂਦੇ ਪਏ ਤਾਂ ਜਾ ਕੇ ਫਾਈਲ ਕਰਦੇ ਪਏ।
ਵੀਰ ਜੀ, ਪੜ੍ਹਨਾ ਪੈ ਰਿਹਾ, ਫਰੈਂਚ ਸਿੱਖਣੀ ਪੈ ਰਹੀ ਆ, ਹੁਣ ਵੈਲਿਊ ਪਤਾ ਲੱਗਦੀ ਪਈ ਆ ਪੀਆਰ ਦੀ ਕੀ ਆ।
ਹੂੰ ਹੂੰ
ਦੋ ਹਜ਼ਾਰ ਵੀਹ ਤੋਂ ਪਹਿਲਾਂ ਜਿਹੜੇ ਲੋਕਾਂ ਨੇ ਪੀਆਰ ਲਿੱਤੀ, ਉਹਨਾਂ ਨੂੰ ਪਤਾ ਸੀ ਵੈਲਿਊ ਕੀ ਸੀ ਪੀਆਰ ਦੀ, ਹਨਾ ਜੀ।
ਹਾਂ, ਪਤਾ ਹੈ।
ਕੋਵਿਡ ਦੇ ਵਿੱਚ ਕੀ ਹੋਇਆ, ਪੀਆਰ ਸੌਖੀ ਮਿਲ ਗਈ, ਲੋਕਾਂ ਨੇ ਲਾਈਟ ਲੈ ਲਿਆ। ਸੋ ਸਰਕਾਰ ਬਣੀ ਆ, ਹੌਲੀ ਹੌਲੀ ਸਾਰਾ ਕੁਝ ਪੋਜ਼ੀਟਿਵ ਹੋਊਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਤੁਸੀਂ ਕਿਹਾ ਵੀ ਜਿਹੜੇ ਸਕਿਲਡ ਨੇ, ਜਿਨ੍ਹਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਲੋਫੁਲੀ ਸਭ ਕੁਝ ਕੀਤਾ, ਉਹਨਾਂ ਨੂੰ ਪੀਆਰ ਮਿਲੇਗੀ, ਭਾਵੇਂ ਬਾਅਦ ਚੋਂ ਮਿਲੇ, ਹੁਣ ਮਿਲੇ, ਤੇ ਜਿਨ੍ਹਾਂ ਨੂੰ ਬਾਕੀ ਕਈ ਉੱਥੇ ਹੋਰ ਵੀ ਹੈਗੇ, ਉਹਨਾਂ ਨੂੰ ਨਹੀਂ ਮਿਲੇਗੀ,
ਦੇਖੋ, ਸਭ ਨੂੰ ਸਭ ਕੁਝ ਨਹੀਂ ਮਿਲਦਾ ਹੁੰਦਾ।
ਉਹਨਾਂ ਦੇ ਫਿਰ ਕੀ ਹਾਲਾਤ ਹੋਣਗੇ?
ਉਹਨਾਂ ਦੇ ਦੇਖੋ, ਉਹਨਾਂ ਨੂੰ ਹਿੰਮਤ ਕਰਨੀ ਪੈਣੀ ਆ।
ਜੇ ਤੁਸੀਂ ਕਹੋ ਵੀ ਮੈਂ ਉੱਥੇ ਜਾਵਾਂ ਤੇ ਮੈਂ ਫੋਰ ਐਗਜ਼ਾਮਪਲ ਇੱਕ ਜਨਰਲ ਲੇਬਰ ਕਰਕੇ ਪੀ ਆਰ ਲੈ ਲਾਂ, ਨਹੀਂ। ਹੁਣ ਕੈਨੇਡਾ ਦੇਖਦਾ ਪਿਆ ਸਮਾਰਟ ਟੈਲੈਂਟ ਵੀ ਇਹ ਉਰੇ ਕੀ ਕੰਮ ਕਰਦੇ ਪਏ ਆ। ਹੁਣ ਚਲੋ ਇਹ ਵੀ ਛੱਡੋ ਗੱਲ, ਜਿਹੜੇ ਕਈ ਜੇ ਕਈ ਜਨਰਲ ਲੇਬਰ ਕਰਦੇ ਸੀ ਉਹਨਾਂ ਨੇ ਵਿਆਹ ਕਰਾ ਕੇ ਪੀ ਆਰ ਕਰ ਲਈ, ਸਹੀ ਜੈਨੂਅਨ ਵਿਆਹ ਕਰਾ ਕੇ, ਫਰਾਡ ਨਹੀਂ।
ਹੂੰ
ਇਹ ਤਾਂ ਵੀਰੇ ਦੇਖੋ ਹਿੰਮਤ ਆਪ ਕਰਨੀ ਪੈਂਦੀ ਆ। ਹੁਣ ਇੰਡੀਆ ਦੇ ਵਿੱਚ ਵੀ ਆ, ਅਸੀਂ ਸਭ ਨੂੰ ਥੋੜ੍ਹਾ ਸਰਕਾਰੀ ਨੌਕਰੀ ਮਿਲਦੀ ਆ, ਮਿਲਦੀ ਆ ਨਹੀਂ ਮਿਲਦੀ ਆ?
ਹੂੰ ਨਹੀਂ ਮਿਲਦਾ।
ਪ੍ਰਾਈਵੇਟ ਨਹੀਂ ਮਿਲਦੀ ਹੈਗੀ, ਸਰਕਾਰੀ ਤੇ ਦੂਰ ਦੀ ਗੱਲ ਆ।
ਹੂੰ
ਅਸੀਂ ਇਹ ਨਾ ਸੋਚੀਏ ਵੀ ਸਾਡੇ ਬੱਚੇ ਨੂੰ ਸਰਕਾਰ ਆਊਗੀ, ਲੈ ਕੋਈ ਉਹਦਾ ਫਲਾਣੇ ਦਾ ਮੁੰਡਾ ਕੈਨੇਡਾ ਆ ਗਿਆ, ਇਹਨੂੰ ਮੈਂ ਹੁਣੀ ਪੀ ਆਰ ਸਰਕਾਰ ਦੇ ਦੂੰਗੀ।
ਹੂੰ ਹੂੰ
ਨਹੀਂ, ਹਿੰਮਤ ਕਰਨੀ ਪੈਣੀ ਆ, ਸੰਘਰਸ਼ ਕਰਨਾ ਪੈਣਾ। ਤੇ ਸੰਘਰਸ਼ ਦਾ ਫਰਕ ਹੁੰਦਾ ਵਾ ਉਰੇ ਵਾਲਾ ਤੇ ਬਾਹਰ ਵਾਲਾ।
ਹੂੰ
ਕੋਈ ਮੰਨੇ ਨਾ ਮੰਨੇ, ਕੈਮਰੇ ਤੇ ਚਲੋ YouTube ਤੇ ਲੋਕੀ ਗਾਲਾਂ ਕੱਢ ਦਿੰਦੇ ਆ, ਮਾੜਾ ਚੰਗਾ ਬੋਲ ਦਿੰਦੇ ਆ ਵੀ ਏਜੰਟ ਇੱਦਾਂ ਉੱਦਾਂ, ਪਰ ਬਈ ਸਾਨੂੰ ਸਾਰਾ ਪਤਾ ਅਮਰੀਕਾ ਕੈਨੇਡਾ ਨੇ ਇੰਡੀਆ ਨੂੰ ਕੀ ਦਿੱਤਾ, ਪੰਜਾਬੀਆਂ ਨੂੰ ਕੀ ਦਿੱਤਾ, ਇਹ ਤੋਂ ਕੋਈ ਮੁੱਕਰ ਨਹੀਂ ਸਕਦਾ ਹੈਗਾ।
ਰਿਫਿਊਜੀ ਕੇਸ ਵੀ ਕਹਿੰਦੇ ਸੁਣਿਆ ਕੈਨੇਡਾ 'ਚ ਬੜੇ ਲੱਗਦੇ।
ਬਈ ਇੰਡੀਆ ਪਾਕਿਸਤਾਨ ਦੀ ਜੰਗ ਲੱਗੀ, ਲੋਕੀ ਰਿਫਿਊਜੀ ਲੈਣ ਨੂੰ ਤਿਆਰ ਹੋ ਗਏ।
ਇੰਡੀਆ ਪਾਕਿਸਤਾਨ ਦੀ ਜੰਗ ਦੇ ਵਿੱਚ
ਹਾਂਜੀ ਬਾਈ ਜੀ, ਸਾਡੇ ਕੋਲ ਬਥੇਰੇ ਪਹੁੰਚ ਗਏ ਸੀਗੇ, ਝੂਠੇ ਰਿਫਿਊਜੀ ਕੇਸ ਬਥੇਰੇ ਲੱਗੇ ਨੇ ਜੀ। ਹੁਣ ਹੁਣ ਉਹੀ ਗੱਲ ਹੈ, ਇੱਕ ਪਾਸੇ ਕਹਿੰਦੇ ਸਰਕਾਰ ਇੱਦਾਂ, ਏਜੰਟ ਇੱਦਾਂ, ਐਪਲੀਕੈਂਟ ਉਹਨੂੰ ਪਤਾ ਨਹੀਂ ਸੀਗਾ ਕੀ ਹੋ ਰਿਹਾ ਵਾ। ਜੰਗ ਦੇ ਝੂਠੇ ਰਿਫਿਊਜੀ ਲੱਗੇ, ਸਟੂਲਿਆਂ ਦੇ ਝੂਠੇ ਰਿਫਿਊਜੀ ਲੱਗੇ।
ਸਟੂਲਿਆਂ ਦੇ ਵਿੱਚ ਗਏ।
ਹਾਂਜੀ, Sorry for the word, but ਜੋ ਪੰਜਾਬੀ ਸਾਨੂੰ ਦੱਸਦੇ ਆ ਵੀ ਲੋਕੀ ਧੱਕੇ ਨਾਲ ਹੀ ਕਹਿ ਲਓ ਗੇ ਲੈਸਬੀਅਨ ਬਣ ਗਏ ਜੀ, ਵੀ ਸਾਡਾ ਰਿਫਿਊਜੀ ਲੱਗ ਜੂਗਾ ਉਰੇ।
ਹੂੰ ਹੁੰਦੇ ਨੇ ਕਿ
ਹੁੰਦੇ ਤਾਂ ਘੱਟ ਵੱਧ ਹੀ ਨੇ ਵੀਰੇ, ਜਿਹੜੇ ਜਿਹੜਾ ਚਲੋ ਰੱਬ ਵੱਲੋਂ ਕਹਿੰਦੇ ਜਿਹੜੇ ਜਿੱਦਾਂ ਦੇ ਹੈਗੇ ਨੇ, ਆਪਾਂ ਉਹਨਾਂ ਨੂੰ ਕੋਈ ਜੱਜ ਨਹੀਂ ਕਰ ਸਕਦੇ ਹੈਗੇ, ਬਟ ਕਈ ਲੋਕੀ ਧੱਕੇ ਨਾਲ ਬਣੇ ਨੇ ਵੀ ਸਾਨੂੰ ਸਟੇ ਮਿਲ ਜੂਗੀ ਉਰੇ।
ਹੂੰ ਧੱਕੇ ਨਾਲ ਏਦਾਂ ਹੀ ਕਾਗਜ਼ਾਂ 'ਚ ਬਣੇ ਕਿ ਆਪਰੇਸ਼ਨ ਕਰਾ ਕੇ ਬਣ ਗਏ ਨੇ?
ਵੀਰੇ ਆਪਾਂ ਕਿਸੇ ਦੇ ਵਿੱਚ ਤਾਂ ਜਾ ਕੇ ਦੇਖਿਆ ਨਹੀਂ, ਪਰ ਕਾਗਜ਼ਾਂ 'ਚ ਤਾਂ ਬਥੇਰੇ ਬਣੇ ਨੇ।
ਹੂੰ
ਵੀ ਉਹੀ ਗੱਲ ਆ ਵੀ ਹੁਣ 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 ਦੱਸੋ, ਹੁਣ ਏਜੰਟ ਦੀ ਗਲਤੀ ਆ? ਉਹ ਇੱਥੇ ਵੀ ਕਹਿਣਗੇ ਏਜੰਟ ਦੀ ਗਲਤੀ ਹੋਣੀ ਆ।
ਏਜੰਟ ਨੇ ਆਈਡੀਆ ਦਿੱਤਾ ਹੋਣਾ।
ਨਹੀਂ ਨਹੀਂ ਨਹੀਂ, ਹੁਣ ਇੱਕ ਪਾਸੇ ਜ਼ਹਿਰ ਪਿਆ, ਇੱਕ ਪਾਸੇ ਕਹਿ ਲਓ ਵੀ ਕੁਛ ਸਹੀ ਚੀਜ਼ ਪਈ ਆ। ਜ਼ਹਿਰ ਉਹ ਥੋੜ੍ਹਾ ਕਹਿ ਰਿਹਾ ਵੀ ਮੈਂ ਅੰਨਾ ਥੋੜ੍ਹਾ ਵੀ ਜ਼ਹਿਰ ਖਾਊਂਗਾ। ਉੱਥੇ ਅਸੀਂ ਬਲੇਮ ਗੇਮ ਖੇਡਣੀ ਕਦੋਂ ਬੰਦ ਕਰਾਂਗੇ, ਮੈਨੂੰ ਸਮਝ ਨਹੀਂ ਆਉਣੀ ਹੈਗੀ।
ਹੂੰ
ਹਰ ਵੇਲੇ ਬਲੇਮ, ਉਹਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਉਹਨੇ ਮੇਰਾ ਇੱਦਾਂ ਕਰਤਾ, ਮੈਂ ਪੱਕਾ ਨਹੀਂ ਹੋ ਪਾਇਆ, ਮੇਰਾ ਫਿਊਚਰ ਨਹੀਂ ਬਣ ਪਾਇਆ।
ਹੂੰ
ਜਿਹੜੇ ਇੱਦਾਂ ਦੇ ਲੋਕ ਹੁੰਦੇ ਨੇ ਉਹ ਕਦੇ ਕੁਛ ਨਹੀਂ ਕਰ ਪਾਉਂਦੇ। ਤੁਹਾਨੂੰ ਇੱਕ ਟਾਈਮ 'ਤੇ ਆ ਕੇ ਰਿਸਪੋਂਸੀਬਿਲਟੀ ਲੈਣੀ ਪੈਣੀ ਹੀ ਪੈਣੀ ਆ, ਚਾਹੇ ਇੰਡੀਆ ਚਾਹੇ ਬਾਹਰ। ਬਸ ਫਰਕ ਕੀ ਆ, ਜਿਹੜੀ ਬਾਹਰ ਰਿਸਪੋਂਸੀਬਿਲਟੀ ਲਿੱਤੀ ਆ ਉਹਦਾ ਕੁਛ ਦਿਖਦਾ ਵੀ ਆ। ਮੇਰੇ ਕੋਲ ਬੜੀਆਂ ਸਟੋਰੀਆਂ ਨੇ ਭਾਜੀ, ਜਿਹੜੇ ਬੱਚੇ ਗਰੀਬ ਪਰਿਵਾਰਾਂ ਦੇ ਸੀਗੇ, ਮੱਧ ਵਰਗੀ ਪਰਿਵਾਰਾਂ ਦੇ ਸੀਗੇ, ਉਹਨਾਂ ਨੇ ਬਾਹਰ ਪਹੁੰਚੇ ਤੇ ਉਹਨਾਂ ਨੇ ਨਜ਼ਾਰੇ ਬੰਨ੍ਹਤੇ।
ਤਾਂ
ਬਾਈ ਜੀ ਉਹਨਾਂ ਕੋਲ ਆਪਸ਼ਨ ਨਹੀਂ ਸੀ ਕੋਈ।
ਹੁਣ ਸਾਡੇ ਵਰਗੇ ਕੋਈ ਆਪਸ਼ਨ ਨਹੀਂ ਸੀ ਵੀ ਪਿੱਛੇ ਮੁੜ ਆਵਾਂਗੇ, ਪਤਾ ਸੀ ਵੀ ਪਿੱਛੇ ਜਾਵਾਂਗੇ ਕੀ ਆ, ਇੱਕ ਨੌਕਰੀ ਦਸ ਪੰਦਰਾਂ ਹਜ਼ਾਰ ਦੀ, ਛੋਟੇ ਜਿਹੇ ਘਰ ਦੇ ਹਿੱਸੇ ਪਹੁੰਚ ਕੇ ਵੇਚ ਕੇ ਬਾਹਰ ਪਹੁੰਚੇ ਹਾਂ।
ਪਿੱਛੇ ਮੁੜਾਂਗੇ।
ਮੁੜੇ ਉਹ ਨੇ, ਤੁਸੀਂ ਇੱਕ ਗੱਲ ਦੇਖਿਓ, ਮੁੜੇ ਕੌਣ ਆ? ਦਸ ਚੋਂ ਅੱਠ ਜਿਹਨਾਂ ਦੇ ਪਿੱਛੇ ਜ਼ਮੀਨਾਂ ਸੀ ਜਾਂ ਕੋਈ ਪਿੱਛੇ ਤਕੜੇ ਸਿਸਟਮ ਸੀਗੇ, ਕੋਈ ਜਾਇਦਾਦਾਂ ਸੀਗੀਆਂ ਜਿਹਨਾਂ ਦਾ ਪ
ਤੁਸੀਂ ਤੁਸੀਂ ਦਸ ਚੋਂ ਅੱਠ ਕਹਿ ਤਾ, ਦਸ ਚੋਂ ਦੋ ਕਹਿਣਾ ਸੀ ਮੈਨੂੰ ਲੱਗਦਾ।
ਨਹੀਂ ਬਈ, ਉਹੀ ਮੁੜੇ ਨੇ, ਦਸ ਚੋਂ ਅੱਠ ਉਹ ਮੁੜੇ ਨੇ ਜਿਹਨਾਂ ਕੋਲ ਜ਼ਮੀਨਾਂ ਸੀਗੀਆਂ।
ਹੂੰ।
ਜਿਹਨਾਂ ਕੋਲ ਜ਼ਮੀਨਾਂ ਨਹੀਂ ਸੀਗੀਆਂ ਦੋ ਹੈ ਨਾ, ਸਾਡੇ ਵਰਗੇ ਦੇਸੀ ਵਿਚਾਰੇ ਮਾਤੜ ਭਾਈ, ਉਹ ਨਹੀਂ ਮੁੜੇ ਹੈਗੇ।
ਅੱਛਾ।
ਬਈ ਉਹਨਾਂ ਨੂੰ ਪਤਾ ਸੀ ਆਪਸ਼ਨ ਹੀ ਕੋਈ ਨਹੀਂ ਹੈਗੀ ਸਾਡੇ ਕੋਲ ਵੀ, ਅਸੀਂ ਸਾਨੂੰ ਤਾਂ ਕੁਛ ਕਰਨਾ ਪੈਣਾ ਹੀ ਪੈਣਾ ਅਤੇ ਅਸੀਂ ਕਾਮਯਾਬੀ ਲੈਣੀ ਲੈਣੀ ਆ।
ਹੂੰ। ਹੂੰ। ਜਿਹਨੂੰ ਐ ਸੀ ਮੇਰੇ ਪਿੱਛੇ ਵੀ ਰੋਟੀ ਬਣ ਜਾਣੀ ਆ, ਮੇਰਾ ਸਭ ਕੁਝ ਚੱਲ ਜਾਣਾ, ਪੈਲੀਆਂ ਨੇ।
ਉਹ ਕਹਿੰਦਾ ਠੀਕ ਆ ਯਾਰ, ਕੀ ਆ, ਕੋਈ ਕੀ ਆ ਵੀ ਠੀਕ ਆ, ਜਾ ਕੇ ਆਰਾਮ ਨਾਲ ਬਹਿ ਕੇ ਖਾ ਲਾਂਗੇ। ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਗੱਲ ਬਈ, ਮੇਰੇ ਕੋਲ ਕਿੰਨੇ ਕੇਸ ਸਟੋਰੀਆਂ ਨੇ ਜਿਹੜੇ ਖੁਸ਼ੀ ਖੁਸ਼ੀ ਉੱਥੋਂ ਬੈਗ ਚੱਕ ਕੇ ਭੱਜੇ ਸੀਗੇ, ਸਾਲ ਦੋ ਸਾਲ ਬਾਅਦ ਨਿਰਾਸ਼ ਹੋ ਕੇ ਗਏ ਨੇ। ਜੋ ਅਸੀਂ ਛੱਡ ਕੇ ਜਾਂਦੇ ਹਾਂ ਨਾ ਇੱਕ ਥਾਂ ਨੂੰ,
ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈਆਂ ਹੋਣੀਆਂ ਉਹਨਾਂ ਨੇ, ਅਸੀਂ ਵਾਪਸ ਆ ਗਏ।
ਉਹ ਕਹਿੰਦੇ ਕੈਨੇਡਾ ਦਾ ਸੀ, ਮੈਂ ਕੁਛ ਕਹਿਣਾ ਨਹੀਂ, ਕੁਛ ਹੋਰ ਲਿਖ ਕੇ ਜਾਂਦੇ ਸੀਗੇ, ਫਿਰ ਬਾਅਦ 'ਚ ਉਹੀ ਮੂੰਹ ਨਾਲ ਕੈਨੇਡਾ ਲੁੱਕ ਕੇ ਜਹਾਜ਼ ਚੜ੍ਹ ਕੇ ਪਹੁੰਚੇ ਆ। ਪਤਾ ਵੀਰੇ ਕੀ ਗੱਲ ਆ, ਜੋ ਅਸੀਂ ਪੰਜਾਬ ਛੱਡ ਕੇ ਜਾਂਦੇ ਹਾਂ ਨਾ, ਜੋ ਅਸੀਂ ਘਰ ਛੱਡ ਕੇ ਜਾਂਦੇ ਹਾਂ, ਸਾਨੂੰ ਵਾਪਸ ਆ ਕੇ ਉਹ ਨਹੀਂ ਮਿਲਦਾ। ਹੁੰਦਾ ਕੀ ਆ, ਸਾਨੂੰ ਲੱਗਦਾ ਵੀ ਮੈਂ ਆਪਣੇ ਦੋਸਤਾਂ ਨੂੰ ਛੱਡ ਕੇ ਜਾ ਰਿਹਾ ਕੈਨੇਡਾ, ਅਮਰੀਕਾ ਬਾਹਰ ਹੈ ਨਾ, ਅਤੇ ਮੈਂ ਐਸ਼ ਛੱਡ ਕੇ ਜਾ ਰਿਹਾ ਵੀ ਜਦੋਂ ਮੈਂ ਵਾਪਸ ਪੰਜਾਬ ਆਊਂਗਾ ਮੈਨੂੰ ਉਹ ਮਿਲੂਗਾ। ਨਹੀਂ ਮਿਲਣਾ ਹੈਗਾ। ਟਾਈਮ ਸਾਰੇ ਪਾਸੇ ਚੇਂਜ ਹੋ ਰਿਹਾ, ਲੋਕ ਸਾਰੇ ਪਾਸੇ ਮਸਰੂਫ ਹੋ ਰਹੇ ਆ। ਜੇ ਮੈਂ ਕਹਾਂ ਵੀ ਮੇਰੇ ਕਰਕੇ ਜਦੋਂ ਮੈਂ ਬਾਹਰੋਂ ਆਏ ਪੰਜਾਬ ਆਊਂਗਾ ਛੇ ਦੋਸਤ ਵਿਹਲੇ ਬੈਠਣਗੇ, ਨਹੀਂ, ਛੇ ਦੋਸਤਾਂ ਦੇ ਟੱਬਰਾਂ ਨੇ ਰੋਟੀ ਨਹੀਂ ਖਾਣੀ ਹੈਗੀ। ਅਸੀਂ ਜਦੋਂ ਵੀ ਘਰ ਛੱਡਦੇ ਹਾਂ ਨਾ ਬਾਈ, ਤਾਂ ਉਹ ਘਰ ਨਹੀਂ ਮਿਲਦਾ ਹੈਗਾ। ਹਾਲਾਤ, ਲੋਕ, ਸਮਾਂ ਸਭ ਬਦਲ ਜਾਂਦਾ ਵਾ। ਉਹੀ ਗੱਲ ਆ ਵੀ ਅਸੀਂ ਸੁੱਖ ਨੂੰ ਉੱਧਰ ਭੱਜੇ ਸੀਗੇ, ਉੱਥੇ ਵੀ ਦੁਖੀ ਹੋ ਗਏ, ਉੱਥੇ ਵਾਸਤੇ ਸੁੱਖ ਨੂੰ ਵਾਪਸ ਭੱਜਦੇ ਵੀ ਦੁਖੀ ਹੋ ਗਏ।
ਹੂੰ।
ਜਿਹਨੇ ਖੁਸ਼ ਰਹਿਣਾ ਨਾ, ਉਹਨੇ ਰਹਿ ਹੀ ਜਾਣਾ, ਉਹਨੇ ਉਹਨੇ ਓਪਰਚੁਨਿਟੀ ਲੱਭ ਹੀ ਲੈਣੀ ਆ।
ਹੂੰ। ਹੂੰ।
ਹੁਣ ਜਿਵੇਂ ਚਲੋ ਕਈ ਵਾਰੀ ਮੈਨੂੰ ਐ ਲੱਗਣਾ ਮੈਂ ਰਾਤ ਨੂੰ ਕਿਤੇ ਪੀਜ਼ੇ 'ਤੇ ਕੰਮ ਕਰਦਾ ਦੋ ਵਜੇ, ਫਿਰ ਮੈਂ ਸੋਚਿਆ ਕਰਨਾ ਵੀ ਪਰਮਾਤਮਾ ਤੇਰਾ ਸ਼ੁਕਰ ਹੈ ਯਾਰ ਵੀ।